ਕੱਲ੍ਹ ਸ਼ਾਮੀ ਬੜਾ ਦੁਖਦਾਈ ਹਾਦਸਾ ਜਿਹੜਾ ਵਾਪਰਿਆ। ਇੱਕ ਸਾਡਾ ਕਿਸਾਨ ਵੀਰ ਜਿਹੜਾ ਗੰਨੇ ਦੀ ਟਰਾਲੀ ਲੈ ਕੇ ਆ ਰਿਹਾ ਸੀ ਤੇ ਅੱਗੋਂ ਬੱਸ ਆ ਗਈ ਔਰ ਦੋਵਾਂ ਦਾ ਤਵਾਜ਼ਨ ਜਿਹੜਾ ਖਰਾਬ ਹੋ ਗਿਆ ਤੇ ਟਰੈਕਟਰ ਟਰਾਲੀ ਥੱਲੇ ਜਾ ਕੇ ਡਿੱਗ ਪਏ ਤੇ ਡਰਾਈਵਰ ਨੌਜਵਾਨ ਮੁੰਡਾ ਸੀਗਾ, ਉਹ ਥੱਲੇ ਆ ਕੇ ਉਹਦੀ ਡੈਥ ਹੋ ਗਈ। ਮੈਂ ਉਹ ਦੇਖਣ ਆਇਆ ਸੀਗਾ। ਮੈਂ ਦੇਖਿਆ ਕਿ ਪੁਲ ਥੋੜ੍ਹਾ ਗੰਨੇ ਦੀ ਟਰਾਲੀ ਦੇ ਹਿਸਾਬ ਨਾਲ ਜਿਹੜਾ ਚੌੜਾ ਘੱਟ ਹੈ। ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਪੁਲ ਨੂੰ ਵੀ ਚੌੜਾ ਕਰਾਵਾਂਗੇ ਔਰ ਇਸ ਲੜਕੇ ਦੇ ਪਰਿਵਾਰ ਦੀ ਮਾਲੀ ਮਦਦ ਵੀ ਸਰਕਾਰ ਕੋਲੋਂ ਜਿਹੜੀ ਕਰਵਾਵਾਂਗੇ। ਇਹ ਮਤਲਬ ਜਿਹੜਾ ਅਸੀਂ ਕਿਉਂਕਿ ਖੇਤੀ ਨਾਲ ਸੰਬੰਧਿਤ ਹੈ, ਮਾਰਕੀਟ ਕਮੇਟੀ ਦੇ ਚੇਅਰਮੈਨ ਮੇਰੇ ਨਾਲ ਨੇ, ਅਸੀਂ ਮਾਰਕੀਟ ਕਮੇਟੀ ਵੱਲੋਂ ਵੀ ਇਹਦਾ ਕੇਸ ਬਣਾ ਕੇ ਜਿਹੜਾ ਪੰਜਾਬ ਸਰਕਾਰ ਨੂੰ ਜਿਹੜਾ ਭੇਜਾਂਗੇ। ਬਹੁਤ ਦੁੱਖ ਹੋਇਆ, ਨੌਜਵਾਨ ਮੁੰਡਾ ਸਾਡਾ ਡਰਾਈਵਰ ਸੀਗਾ ਜਿਹਦੀ ਡੈਥ ਹੋ ਗਈ। ਇਸ ਕਰਕੇ ਮੈਂ ਦੇਖਣ ਆਇਆ ਸੀਗਾ, ਮੌਕਾ ਦੇਖਣ ਆਇਆ ਸੀ।
ਮੰਤਰੀ ਸਾਹਿਬ, ਦੇਖਿਆ ਕਿ ਪੁਲ ਦੀਆਂ ਜਿਹੜੀਆਂ ਸਾਈਡਾਂ ਕਾਫੀ ਪ੍ਰਾਪਤ ਪੁਰਾਣੀਆਂ ਨੇ, ਮੁਰੰਮਤ ਹੋਣ ਵਾਲੀ। ਹੋਰ ਵੀ ਕਈ ਪੁਲ ਹੈਗੇ ਜਿਨ੍ਹਾਂ ਦੇ ਘੋਨੇ ਪੁਲ ਹੈ, ਜਿਨ੍ਹਾਂ ਦੇ ਉੱਤੇ ਰੇਲਿੰਗਾਂ ਨਹੀਂ ਹੈਗੀਆਂ, ਉਹਨਾਂ ਲਈ ਕੀ ਪ੍ਰਬੰਧ ਕੀਤੇ ਜਾਣ?
ਨਹੀਂ ਨਹੀਂ, ਇਹਦਾ ਕਰਦੇ ਹਾਂ। ਇਹ ਤੇ ਜਿਹੜਾ ਮਤਲਬ ਪੁਲਾਂ ਦੇ ਉੱਤੇ ਰੇਲਿੰਗ ਨਹੀਂ ਹੈਗੀਆਂ, ਉਹਨਾਂ ਦੀਆਂ ਰੇਲਿੰਗ ਵਗੈਰਾ ਜਿਹੜੀਆਂ ਆਪਾਂ ਵਧੀਆ ਢੰਗ ਦੇ ਨਾਲ ਬਣਵਾ ਕੇ ਦਿੰਦੇ ਹਾਂ। ਮਤਲਬ ਮਾੜੀ ਗੱਲ ਵੈਸੇ ਕਦੀ ਇੱਥੇ ਘਟਨਾ ਵਾਪਰੀ ਨਹੀਂ ਸੀ, ਇਹ ਪਹਿਲੀ ਵਾਰ ਹੀ, ਮਤਲਬ ਪਿਛਲੇ ਦਸ ਪੰਦਰਾਂ ਸਾਲ 'ਚ ਪਹਿਲੀ ਵਾਰ ਇੱਦਾਂ ਹੋਇਆ। ਪਰ ਕਿਉਂਕਿ ਬੱਸ ਤੇ ਟਰੈਕਟਰ ਜਿਹੜਾ ਆਹਮੋ ਸਾਹਮਣੇ ਹੋ ਗਏ, ਇਸ ਕਰਕੇ ਮੁੰਡਾ ਮਤਲਬ ਵਿਚਾਰਾ ਸਾਡੇ ਕੋਲੋਂ ਚਲਿਆ ਗਿਆ। ਪਰ ਜਿਹੜੇ ਪੁਲ ਠੀਕ ਨਹੀਂ ਗੇ, ਪੁਲ ਆਪਾਂ ਠੀਕ ਕਰਾਵਾਂਗੇ। ਹਾਂ,
ਇਹ ਟਰਾਲੀ ਸਰ ਇੱਧਰ ਇੱਧਰਲੇ ਬੰਨੇ ਆਉਂਦੀ ਜੀ।
ਇੱਦਾਂ ਹੁੰਦੀ ਸੀ।
ਹਾਂਜੀ, ਤੇ ਬੱਸ ਵੀ ਇੱਧਰ ਆਉਂਦੀ ਤੇ ਬੱਸ ਦੀ ਫੇਟ ਵੱਜੀ ਜੀ, ਉਹਦੇ ਕਰਕੇ ਇੱਥੋਂ ਨਾਲ ਗੰਨੇ ਦੀ ਲੱਦ, ਤੁਹਾਨੂੰ ਪਤਾ ਮਾਸਾ ਕੁ ਅੱਜ ਕੱਲ੍ਹ ਹਾਈਡ੍ਰੋਲਿਕ ਟਰੈਕਟਰ ਨੇ, ਉਹ ਉਹਦੇ ਤੋਂ ਵੀ ਓਵਰ ਬੈਲੈਂਸ ਕਿਤੇ ਹੋ ਗਿਆ, ਟਰੈਕਟਰ ਵਾਲੀ ਤੋਂ ਵੀ ਲੱਗ ਗਈ ਉਹਦੇ ਨਾਲ ਆ ਇਹਦੇ ਗੰਨੇ ਦੇ ਥੱਲੇ ਥੱਲੇ ਆ ਗਈ, ਆਹ ਡਿੱਗਣ
ਹਾਂ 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 ਹੂੰ ਸਿੱਧਾ ਹੀ ਡਿੱਗ ਪਿਆ ਇੱਥੇ। ਹੂੰ ਹੂੰ ਓਹੋ, ਨਹੀਂ ਨਹੀਂ, ਮਾਰ ਮਰ ਗਿਆ ਉਹ ਟਰੈਕਟਰ ਦਾ ਵਿਚਾਰਾ।
ਬੰਦਾ ਡੈਥ। ਆਪਣੇ ਮਾਝੀ ਮੀਆਂ ਵਾਲੇ ਸਰਪੰਚ ਉਹਦਾ ਬੰਦਾ ਸੀ ਜੀ,
ਹੈਂ,
ਮੱਝ ਮੱਝ ਵੀ ਇਹਦਾ ਜੀ।
ਮਾਝੀ ਮੀਆਂ ਵਾਲੇ ਸਰਪੰਚ।
ਮਾਝੀ ਮੀਆਂ ਦਾ?
ਹਾਂਜੀ,
ਸਰਪੰਚ ਸਰਪੰਚ ਦੇ ਆਪਣੇ
ਅੱਛਾ, ਤੇ ਟਰਾਲੀ ਕਿਹਦੀ ਸੀ?
ਮਾਝੀ ਮੀਆਂ ਵਾਲਾ ਆਪਣਾ ਸਰਪੰਚ ਨਹੀਂ ਜੀ,
ਸਰਪੰਚ ਮੱਝ ਵੀ ਇਹਦਾ ਉਹਦੀ।
ਆਹੋ,
ਉਹਦੀ ਉਹ ਉਹਦਾ ਗੰਨਾ ਲਿਆਉਣ ਡਏ ਸੀ।
ਹਾਂਜੀ ਭਾਈ।
ਤੇ ਮਾਝੀ ਮੀਆਂ ਦਾ ਸਰਪੰਚ ਦਾ ਸੀ।
ਹਾਂਜੀ ਹਾਂ, ਮਾਝੀ ਮੀਆਂ ਪ੍ਰੇਮ
ਹਾਂਜੀ ਹਾਂਜੀ,
ਅੱਛਾ, ਮੁੰਡਾ ਕਿੱਥੋਂ ਦਾ ਸੀ?
ਦਾ ਮੁੰਡਾ ਮਾਝੀ ਮੀਆਂ ਦਾ ਹੀ ਡਰਾਈਵਰ,
ਉਹ ਵੀ ਉੱਥੋਂ ਦੇ ਮੱਝ ਵੀ ਇਹਦਾ ਜੀ।
ਮਾਝੀ
ਪਿੰਡ ਦਾ ਹੀ।
ਰਾਸਿਕ ਹੀ
ਔਰ ਨਹੀਂ, ਕ੍ਰਿਸਚਨ ਸੀਗਾ,
ਰਾਤ ਕੀ
ਹੈਂ,
ਕ੍ਰਿਸਚਨ
ਡਰਾਈਵਰ
ਕ੍ਰਿਸਚਨ? ਅੱਛਾ,
ਵਾਹਵਾ ਦੇਰ ਦਾ ਹੀ ਇੰਨਾ ਰਹਿੰਦਾ ਹੈ, ਵਾਹਵਾ ਦੇਰ ਦਾ ਹੀ ਕੰਮ ਕਰਦਾ ਹੈ ਇਹਨਾਂ।
ਹੈਂ, ਅੱਛਾ, ਹੈਂ,
ਰੇਲਿੰਗ ਵਾਸਤੇ ਪੀਡਬਲਯੂਡੀ ਦੇ।
ਕੋਈ ਨਹੀਂ ਕੋਈ ਨਹੀਂ ਗੱਲ ਬਹੁਤ ਇੱਥੋਂ ਤੇ ਬੰਦਾ ਬਚ ਹੀ ਨਹੀਂ ਸਕਦਾ।
ਆਹੋ, ਨਹੀਂ ਜੀ ਬਚਣਾ ਕੀ, ਉਹਨੇ ਛਾਲ ਤੇ ਮਾਰੀ ਜੀ, ਉਹ ਛਾਲ ਵੀ ਇਸੇ ਸਾਈਡ ਨੂੰ ਮਾਰ ਲਈ।
ਹੂੰ ਹੈਂ,
ਛਾਲ ਤੇ ਮਾਰਤੀ ਉਹਨੇ, ਮਾਰੀ ਇਸੇ ਸਾਈਡ ਨੂੰ ਹੀ,
ਇੱਧਰ ਨੂੰ ਹੀ?
ਆ ਇੱਧਰ ਨੂੰ ਵੱਜ ਗਈ ਤੇ ਉੱਪਰ ਜਾ ਡਿੱਗਿਆ।
ਇੱਧਰ ਨੂੰ ਹੀ। ਉਹ ਟਰੈਕਟਰ ਲੈ ਗਿਆ ਫਿਰ ਨਾਲ ਹੀ।
ਓਹੋ, ਅੱਛਾ, ਹੂੰ
ਬੱਸ ਦਾ ਵੀ ਇਹ ਪਤਾ ਲੱਗਾ, ਬੱਸ ਆਨੰਦ ਵਾਲਿਆਂ ਦੀ ਸੀ।
ਅੱਛਾ।
ਆਨੰਦ ਵਾਲਿਆਂ ਦੀ।
ਆਨੰਦ ਵਾਲਿਆਂ ਦੀ ਬੱਸ ਇਹ ਇੱਥੇ ਦੱਸਣ ਦਾ ਆਨੰਦ ਵਾਲਿਆਂ ਦੀ ਬੱਸ ਸੀ।
ਅੱਛਾ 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 ਅੱਛਾ, ਕੋਈ ਨਹੀਂ। ਹੂੰ ਟਰੈਕਟਰ ਵੀ ਸਾਰਾ ਖਰਾਬ ਹੋ ਗਿਆ, ਟੁੱਟ ਗਿਆ। ਹੈਂ, ਹਾਂ, ਹੂੰ ਹੂੰ ਚਲੋ ਕੋਈ ਨਹੀਂ, ਇਹਨਾਂ ਦੀ ਮਦਦ ਕਰਾਂਗੇ, ਕੋਈ ਨਹੀਂ। ਹਾਂ, ਉਮਰ ਹੀ ਉਹਦੀ?
ਹੈਗੀ ਬਤਾਲੀ ਕੁ ਸਾਲ ਹੈਗੀ।
ਅੱਛਾ, ਟਰੈਕਟਰ ਵਾਲੀ ਤੁਹਾਡਾ ਹੀ?
ਟਰੈਕਟਰ ਵਾਲੀ ਆਪਣਾ ਹੀ। ਗੰਨਾ ਬੜਾ ਪੁਰਾਣਾ ਸੀ।
ਅੱਛਾ, ਇਹ ਪਤਾ ਨਹੀਂ ਲੱਗਾ ਵੀ ਕਿੱਦਾਂ ਹੋ ਗਿਆ?
ਉਹ ਆਨੰਦ ਬੱਸ ਵਾਲੇ ਨੇ ਮਾਰਤੀ, ਸਾਈਡ ਮਾਰਤੀ, ਇੱਥੋਂ ਸਾਈਡ ਮਾਰੀ ਆ, ਸ਼ੀਸ਼ੇ ਭੱਜੇ।
ਪਹਿਲਾਂ ਟਰਾਲੀ ਪਲਟੀ, ਫਿਰ
ਹਾਂ,
ਲੰਘਣ ਦਈ ਨੂੰ ਸਾਈਡ ਮਾਰੀ ਆ, ਟਰਾਲੀ ਦੋਨਾਂ ਖਰਾਬ ਹੋਣ ਗਿਆ ਟਰਾਲੀ ਤੇ।
ਅੱਛਾ, ਓਹੋ।
ਕਲੀਅਰ ਹੋ ਗਿਆ, ਬੱਸ ਦਾ ਵੀ ਸਾਰਾ ਕਲੀਅਰ ਹੋ ਗਿਆ।
ਹਾਂ।
ਰਾਤੀ ਤੇ ਨਹੀਂ ਕਲੀਅਰ ਹੋਇਆ, ਹੁਣ ਸਾਰਾ ਹੁਣ ਜਿਹੜੀ ਸਵਾਰੀਆਂ ਵਿੱਚ ਬੈਠੀਆਂ ਉਹ ਦੱਸਣ ਦੀਆਂ ਵੀ ਉਹਦੇ ਉਹ ਉਹ ਬੱਸ ਭਜਾ ਕੇ ਲੈ ਗਿਆ, ਬੱਸਾਂ ਸਵਾਰੀਆਂ ਵੀ ਉਤਾਰੀਆਂ ਇੱਥੋਂ।
ਅੱਛਾ। ਹਾਂ,
ਬੱਸ ਵਾਲੇ ਦਾ ਕਸੂਰ ਆ ਸਾਰਾ।
ਵਿਆਹ ਸੀਗਾ?
ਛੋਟੇ ਛੋਟੇ ਬੱਚੇ, ਛੋਟੇ ਛੋਟੇ ਤਿੰਨ ਬੱਚੇ ਨੇ ਉਹਦੇ। ਉਹਦਾ ਘਰ ਵੀ ਨਹੀਂ ਹੈਗਾ ਉਹਦਾ ਆਪਣਾ ਵੀ, ਘਰ ਦੇ ਵੀ ਰਹਿਣਾ, ਡੇਰੇ ਤੇ ਇਹਦੇ ਤੇ ਰਹਿੰਦੇ ਆ।
ਡੇਰੇ ਤੇ ਰਹਿੰਦੇ ਆ।
ਅੱਛਾ,
ਬਹੁਤਾ ਗਰੀਬ।
ਓਹੋ, ਬਹੁਤ ਧੱਕਾ ਹੋਇਆ ਯਾਰ। ਕੋਈ ਨਹੀਂ, ਉਹਦੀ ਵਾਈਫ ਦੀ ਆਪਾਂ ਮਦਦ ਕਰਾਉਂਦੇ ਹਾਂ। ਬੱਬੂ ਭਾਜੀ, ਮਾਰਕੀਟ ਕਮੇਟੀ ਵੱਲੋਂ ਇਹਦਾ ਕੇਸ ਤਿਆਰ ਕਰਾਓ।
ਓਕੇ ਜੀ, ਕਰਾ ਦਿੰਦੇ।
ਮੈਂ ਤਹਿਸੀਲਦਾਰ ਨੂੰ ਵੀ ਕਹਿੰਦਾ, ਐਸਡੀਐਮ ਸਾਹਿਬ ਨੂੰ ਕਹਿ ਕੇ ਉਹ ਤੋਂ ਵੀ ਆਪਾਂ ਕਰਾਉਂਦੇ।
ਕਰਾ ਦਿੰਦੇ ਜੀ।
ਠੀਕ ਹੈ ਨਾ? ਹਾਂ, ਨਾ ਨਾ, ਕੋਈ ਨਹੀਂ, ਨਾਲ ਹੀ ਆਪਾਂ ਬੇਟਾ ਨਾਲ ਆ। ਮੈਂ ਤੇ ਮੈਨੂੰ ਪਤਾ ਲੱਗਾ ਰਾਤੀ ਤੇ ਮੈਂ ਬਾਹਰ ਸੀਗਾ ਹੋਰੇ, ਤਾਈਓ ਹੀ ਉਸ ਵੇਲੇ ਆ। ਠੀਕ ਹੈ ਨਾ? ਹਾਂ, ਕੋਈ ਗੱਲ, ਹਾਂ ਠੀਕ।